ਮਨੀਕਰਨ ਸਾਹਿਬ ਯਾਤਰਾ ਦਾ ਦੂਜਾ ਦਿਨ ਹੈ ਜੀ ਸਾਡਾ। ਪਹਿਲੇ ਦਿਨ ਅਸੀਂ ਰੁਕੇ ਸਨ ਭੁੰਤਰ ਗੁਰਦੁਆਰਾ ਸਾਹਿਬ ਅਤੇ ਪਹਿਲਾਂ ਅਸੀਂ ਮੰਡੀ ਗੁਰਦੁਆਰਾ ਸਾਹਿਬ ਦਰਸ਼ਨ ਕੀਤੇ ਅਤੇ ਉਸ ਤੋਂ ਬਾਅਦ ਭੁੰਤਰ ਗੁਰਦੁਆਰਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਦੇ ਦਰਸ਼ਨ ਕੀਤੇ ਅਤੇ ਉਸ ਸਥਾਨ 'ਤੇ ਅਸੀਂ ਰੁਕੇ ਵੀ ਸਨ, ਕਿਉਂਕਿ ਬਾਰਿਸ਼ ਸ਼ੁਰੂ ਹੋ ਗਈ ਸੀ ਅਤੇ ਬਾਈਕ 'ਤੇ ਆਉਣਾ ਮੁਸ਼ਕਿਲ ਹੋ ਗਿਆ ਸੀ ਅਤੇ ਸਾਨੂੰ ਉਸੇ ਸਥਾਨ 'ਤੇ ਰਾਤ ਰੁਕਣਾ ਪਿਆ। ਅਤੇ ਹੁਣ ਅਸੀਂ ਮਨੀਕਰਨ ਸਾਹਿਬ ਪਹੁੰਚ ਗਏ ਹਾਂ, ਬਾਈਕ ਆਪਣੇ ਸਟੈਂਡ 'ਤੇ ਲਗਾਈਆਂ ਅਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਵਿੱਚ ਜਾ ਰਹੇ ਹਾਂ। ਅਤੇ ਤੁਸੀਂ ਵੀ ਦੇਖੋ, ਦਰਸ਼ਨ ਕਰੋ ਇਸ ਸਥਾਨ ਦੇ। ਤੁਹਾਨੂੰ ਅਲੱਗ-ਅਲੱਗ ਜਗ੍ਹਾ ਦੇ ਦਰਸ਼ਨ ਕਰਾਵਾਂਗੇ ਸਾਰੇ। ਇਹ ਜੋ ਤੁਸੀਂ ਦੇਖ ਰਹੇ ਹੋ ਇਤਿਹਾਸ ਲਿਖਿਆ ਹੋਇਆ ਹੈ ਗੁਰਦੁਆਰਾ ਸਾਹਿਬ ਦਾ, ਤੁਸੀਂ ਸਕਰੀਨਸ਼ਾਟ ਖਿੱਚ ਕੇ ਇਤਿਹਾਸ ਪੜ੍ਹ ਸਕਦੇ ਹੋ। ਅਤੇ ਆਓ ਅੱਗੇ ਚੱਲਦੇ ਹਾਂ ਅਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਦੇ। ਇਹ ਜੋ ਬਾਬਾ ਜੀ ਦੀ ਤਪ ਸਥਾਨ ਹੈ ਜੀ, ਸੰਤ ਬਾਬਾ ਨਾਰਾਇਣ ਜੀ। ਸਾਹਮਣੇ ਇਹ ਰਸਤਾ ਜੋ ਦਰਬਾਰ ਸਾਹਿਬ ਨੂੰ ਜਾਂਦਾ ਹੈ ਜੀ। ਹੁਣ ਅਸੀਂ ਜਾਵਾਂਗੇ, ਪਹਿਲਾਂ ਆਪਣਾ ਰੂਮ ਜੋ ਬੁੱਕ ਕੀਤਾ ਸੀ ਉੱਥੇ ਆਪਣਾ ਸਮਾਨ ਰੱਖਾਂਗੇ ਅਤੇ ਉਸ ਤੋਂ ਬਾਅਦ ਇਸ਼ਨਾਨ ਕਰਕੇ ਫਿਰ ਅਸੀਂ ਦਰਬਾਰ ਸਾਹਿਬ ਜਾਵਾਂਗੇ। ਤਾਂ ਤੁਸੀਂ ਦਰਸ਼ਨ ਕਰੋ ਇਸ ਵੀਡੀਓ ਵਿੱਚ ਗੁਰਦੁਆਰਾ ਸਾਹਿਬ ਦੇ। ਅੱਜ ਦਾ ਦਿਨ ਅਸੀਂ ਇਸ ਸਥਾਨ 'ਤੇ ਹੀ ਰਾਤ ਰੁਕਾਂਗੇ। ਆਓ ਕਰਦੇ ਹਾਂ ਦਰਸ਼ਨ। ਜੇ ਤੁਹਾਡੇ ਵਿੱਚੋਂ ਕੋਈ ਪਹਿਲਾਂ ਆਇਆ ਹੋਇਆ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਸਿਸਟਮ ਲੱਗਿਆ ਇਸ ਸਥਾਨ ਦਾ। ਇੱਥੇ ਗਰਮ ਪਾਣੀ ਦਾ ਸਰੋਵਰ ਵੀ ਬਣਿਆ ਹੋਇਆ, ਜਿਸ ਕਾਰਨ ਥੋੜ੍ਹਾ ਜਿਹਾ ਸੇਕ ਵੀ ਆਉਂਦਾ ਹੈ ਪਾਣੀ ਦਾ। ਇੱਥੇ ਜੋ ਲੰਗਰ ਤਿਆਰ ਹੁੰਦਾ ਸਾਰਾ ਗਰਮ ਪਾਣੀ ਦੇ ਵਿੱਚ ਤਿਆਰ ਹੁੰਦਾ ਹੈ। ਇਹ ਦਰਬਾਰ ਸਾਹਿਬ ਨੂੰ ਜਾਣ ਦਾ ਰਸਤਾ ਹੈ ਜੀ। ਅਤੇ ਜੇ ਆਪਾਂ ਨੇ ਬਾਹਰ ਮਾਰਕੀਟ ਵਿੱਚ ਵੀ ਜਾਣਾ ਹੈ ਤਾਂ ਇੱਧਰ ਨੂੰ ਹੀ ਜਾ ਹੋ ਜਾਂਦਾ ਹੈ। ਸਿੱਧਾ ਜਾਓਗੇ ਤਾਂ ਮਾਰਕੀਟ ਵਿੱਚ ਨੂੰ ਜਾ ਹੋ ਜਾਂਦਾ ਜੀ, ਨਹੀਂ ਸੱਜੇ ਪਾਸੇ ਨੂੰ ਉੱਪਰ ਪੌੜੀਆਂ ਚੜ੍ਹਦੀਆਂ ਹਨ, ਉਹ ਦਰਬਾਰ ਸਾਹਿਬ ਵਿੱਚ ਨੂੰ ਰਸਤਾ ਜਾਂਦਾ ਹੈ। ਇੱਥੇ ਜੋ ਗਰਮ ਗੁਫਾ ਬਣੀ ਹੋਈ ਹੈ ਉਹ ਵੀ ਥੋੜ੍ਹਾ ਅੱਗੇ ਜਾ ਕੇ ਨੀਚੇ ਰਸਤਾ ਹੈ ਜੀ। ਤੁਹਾਡੇ ਵਿੱਚੋਂ ਕੌਣ ਕੌਣ ਗਰਮ ਗੁਫਾ ਵਿੱਚ ਗਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਲਹਾਲ ਅਸੀਂ ਆਪਣਾ ਸਮਾਨ ਜੋ ਆਪਣੇ ਰੂਮ ਵਿੱਚ ਰੱਖ ਕੇ ਫਿਰ ਆਵਾਂਗੇ ਦੁਬਾਰੇ ਅਤੇ ਇਸ਼ਨਾਨ ਕਰਕੇ ਦਰਬਾਰ ਸਾਹਿਬ ਵਿਖੇ ਮੱਥਾ ਟੇਕਾਂਗੇ। ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ।
ਸੋ ਆਓ ਅੱਗੇ ਚੱਲਦੇ ਹਾਂ। ਇਹ ਆ ਜੋ ਰਸਤਾ ਗਰਮ ਗੁਫਾ ਨੂੰ ਜਾਂਦਾ ਹੈ ਜੀ, ਉਹ ਦੇਖੋ ਜੀ ਨੀਚੇ ਜਾਂਦਾ ਸੀ, ਪਰ ਹੁਣ ਅਸੀਂ ਆਪਣਾ ਰੂਮ ਵਿੱਚ ਨੂੰ ਜਾ ਰਹੇ ਹਾਂ। ਸੋ ਇਸ ਲਈ ਅਸੀਂ ਆਪਾਂ ਅੱਗੇ ਆ ਗਏ ਹਾਂ। ਇਸ ਰਸਤੇ ਤੋਂ ਅਸੀਂ ਬਾਹਰ ਨਿਕਲ ਜਾਵਾਂਗੇ ਮਾਰਕੀਟ ਦੇ ਵਿੱਚ ਅਤੇ ਆਪਣਾ ਜੋ ਬੈਗ ਹਨ ਰੱਖ ਕੇ ਫਿਰ ਦੁਬਾਰੇ ਆਵਾਂਗੇ। ਇਸ ਸਥਾਨ ਦਾ ਜੋ ਇਤਿਹਾਸ ਹੈ ਤੁਹਾਨੂੰ ਦਿਖਾ ਹੀ ਦਿੱਤਾ ਹੈ ਫੋਟੋ ਵਿੱਚ, ਤੁਸੀਂ ਪੜ੍ਹ ਸਕਦੇ ਹੋ। ਸੋ ਹੁਣ ਅਸੀਂ ਚੱਲਦੇ ਹਾਂ ਸਰੋਵਰ ਵੱਲ ਨੂੰ ਅਤੇ ਉੱਥੇ ਇਸ਼ਨਾਨ ਕਰਕੇ ਆਵਾਂਗੇ। ਸਰੋਵਰ ਦਾ ਪਾਣੀ ਵੀ ਗਰਮ ਹੈ ਜੀ ਬਹੁਤ। ਇਹ ਲਓ ਜੀ, ਇਹ ਗਰਮ ਪਾਣੀ ਦਾ ਸਰੋਵਰ ਹੈ ਜੀ। ਇੱਥੇ ਇਸ਼ਨਾਨ ਕਰਦੇ ਹਨ ਲੋਕ। ਇਹ ਦੇਖੋ ਜੀ, ਹਾਲੇ ਤਾਂ ਵੈਸੇ ਭਾਫਾਂ ਨਹੀਂ ਨਿਕਲ ਰਹੀਆਂ, ਪਰ ਜਦੋਂ ਮੌਸਮ ਠੰਡਾ ਹੁੰਦਾ ਹੈ ਤਾਂ ਜ਼ਿਆਦਾ ਭਾਫਾਂ ਨਿਕਲਦੀਆਂ ਹਨ। ਇਹ ਸਾਹਮਣੇ ਜੋ ਮੋਟਰ ਲੱਗੀ ਹੋਈ ਹੈ ਠੰਡੇ ਪਾਣੀ ਦੀ ਹੈ। ਠੰਡਾ ਪਾਣੀ ਮਿਕਸ ਹੁੰਦਾ ਹੈ ਤਾਂ ਹੀ ਆਪਾਂ ਨਹਾ ਸਕਦੇ ਹਾਂ, ਨਹੀਂ ਇੰਨਾ ਪਾਣੀ ਜ਼ਿਆਦਾ ਗਰਮ ਹੋ ਜਾਂਦਾ ਹੈ ਅਤੇ ਨਹਾਉਣਾ ਮੁਸ਼ਕਿਲ ਹੋ ਜਾਂਦਾ ਹੈ। ਇਹ ਜੋ ਨਦੀ ਦੇਖ ਰਹੇ ਹੋ, ਇਹ ਪੂਰਾ ਪਾਣੀ ਇਸ ਦਾ ਠੰਡਾ ਹੈ। ਜਦੋਂ ਅਸੀਂ ਪੁਲ 'ਤੇ ਖੜ੍ਹਦੇ ਹਾਂ ਤਾਂ ਪਾਣੀ ਦੀ ਠੰਡਕ ਮਹਿਸੂਸ ਹੁੰਦੀ ਹੈ। ਸ਼ਾਮ ਨੂੰ ਜ਼ਿਆਦਾ ਹੋ ਜਾਂਦਾ ਹੈ ਅਤੇ ਰਾਤ ਨੂੰ ਠੰਡ ਵੀ ਹੋ ਜਾਂਦੀ ਹੈ ਇਸ ਸਥਾਨ 'ਤੇ। ਇਹ ਸਾਹਮਣੇ ਸ਼ਿਵ ਜੀ ਮਹਾਰਾਜ ਦਾ ਮੰਦਿਰ ਹੈ ਜੀ, ਸ਼ਿਵ ਪਾਰਵਤੀ ਦਾ। ਇਹ ਜੋ ਇਸ ਸਥਾਨ ਦਾ ਇਤਿਹਾਸ ਹੈ ਇਹਨਾਂ ਨਾਲ ਹੀ ਰਿਲੇਟਡ ਹੈ। ਬਾਕੀ ਇਹ ਦੇਖੋ ਜੀ, ਗੁਰਦੁਆਰਾ ਸਾਹਿਬ ਵਿਖੇ ਰਹਿਣ ਲਈ ਬਿਲਡਿੰਗਾਂ ਬਣੀਆਂ ਹੋਈਆਂ ਹਨ। ਰੂਮ ਆਪਾਂ ਨੂੰ ਆਰਾਮ ਨਾਲ ਮਿਲ ਜਾਂਦੇ ਹਨ। ਵੈਸੇ ਜੋ ਫੈਮਿਲੀ ਵਾਲੇ ਆਉਂਦੇ ਹਨ ਉਹਨਾਂ ਨੂੰ ਆਰਾਮ ਨਾਲ ਮਿਲ ਜਾਂਦੇ ਹਨ। ਬਾਕੀ ਜੋ ਸਾਡੇ ਵਰਗੇ ਦੋਸਤ ਆਉਂਦੇ ਹਨ ਉਹਨਾਂ ਨੂੰ ਥੋੜ੍ਹਾ ਜਿਹਾ ਮੁਸ਼ਕਿਲ ਹੁੰਦੀ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਸੰਗਤ ਕਿੰਨੀ ਕੁ ਆਈ ਹੋਈ ਹੈ, ਕਿੰਨਾ ਕੁ ਰਸ਼ ਹੈ। ਸੰਗਤ ਆਈ ਜਾਂਦੀ ਹੈ ਜੀ, ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਜਾਈ ਜਾਂਦੀ ਹੈ। ਜਿਸ ਨੇ ਰੁਕਣਾ ਹੈ ਉਹ ਆਪਣਾ ਰੁਕ ਜਾਂਦੇ ਹਨ, ਜੋ ਲੋਕਲ ਹਨ ਉਹ ਆਪਣਾ ਚਲੇ ਜਾਂਦੇ ਹਨ। ਇਹ ਦੇਖੋ ਜੀ, ਇਹ ਸਰੋਵਰ ਹੈ ਜੀ ਗਰਮ ਪਾਣੀ ਦਾ, ਨਾਲ ਹੀ ਠੰਡੇ ਪਾਣੀ ਦੀ ਨਦੀ ਵਗ ਰਹੀ ਹੈ। ਇਹ ਸਾਰੀ ਬਿਲਡਿੰਗ ਹੈ ਜੀ ਰਹਿਣ ਲਈ ਬਣਾਈ ਹੋਈ ਹੈ। ਬਾਕੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹੈ ਜੀ, ਵਿੱਚ ਹੀ ਲੰਗਰ ਹਾਲ ਹੈ ਜੀ। ਲੰਗਰ ਹਾਲ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਅਤੇ ਉੱਥੋਂ ਗਰਮ ਪਾਣੀ ਨਾਲ ਹੀ ਚਾਹ ਤਿਆਰ ਹੁੰਦੀ ਹੈ ਅਤੇ ਸਾਰਾ ਲੰਗਰ ਤਿਆਰ ਹੁੰਦਾ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ।
ਬਾਕੀ ਤੁਸੀਂ ਦਰਸ਼ਨ ਕਰੋ, ਅਲੱਗ-ਅਲੱਗ ਜਗ੍ਹਾ ਤੋਂ ਅਸੀਂ ਵੀਡੀਓ ਬਣਾ ਰਹੇ ਹਾਂ, ਅਲੱਗ-ਅਲੱਗ ਐਂਗਲ ਤੋਂ, ਤਾਂ ਕਿ ਕਿਸੇ ਵੀ ਐਂਗਲ ਤੋਂ ਕੋਈ ਵੀਡੀਓ ਬਣਾਉਣੀ ਰਹਿ ਨਾ ਜਾਵੇ। ਹਵਾ ਚੱਲ ਰਹੀ ਹੈ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਜੀ। ਮੌਸਮ ਠੀਕ ਹੈ ਜੀ ਇਸ ਸਥਾਨ ਦਾ। ਤੁਸੀਂ ਵੀ ਆਉਣਾ ਹੈ ਤਾਂ ਜ਼ਰੂਰ ਆ ਕੇ ਜਾਓ ਇਸ ਸਥਾਨ 'ਤੇ। ਮੌਸਮ ਬਹੁਤ ਵਧੀਆ ਹੈ ਇਸ ਸਥਾਨ ਦਾ ਜੀ। ਬਾਕੀ ਹੁਣ ਛੁੱਟੀਆਂ ਹੋਈਆਂ ਹਨ, ਜੂਨ ਦਾ ਮਹੀਨਾ ਹੈ ਜੀ, ਇਸੇ ਲਈ ਸੰਗਤ ਕਾਫੀ ਜ਼ਿਆਦਾ ਹੈ, ਬੱਚਿਆਂ ਨੂੰ ਛੁੱਟੀਆਂ ਹੋਈਆਂ ਹਨ। ਹੁਣ ਜਦੋਂ ਛੁੱਟੀਆਂ ਖਤਮ ਹੋਣੀਆਂ ਹਨ ਤਾਂ ਸੰਗਤ ਵੀ ਘੱਟ ਜਾਂਦੀ ਹੈ ਜੀ ਕਾਫੀ। ਤੁਸੀਂ ਛੁੱਟੀਆਂ ਤੋਂ ਬਾਅਦ ਆਉਣਾ ਹੈ ਤਾਂ ਬਾਅਦ ਵੀ ਆ ਸਕਦੇ ਹੋ, ਪਰ ਆਪਣਾ ਮੌਸਮ ਦੇਖ ਕੇ ਆਇਓ ਬਰਸਾਤਾਂ ਦਾ, ਫਿਰ ਬਰਸਾਤਾਂ ਵਿੱਚ ਰਸਤੇ ਜ਼ਿਆਦਾ ਖਰਾਬ ਹੋ ਜਾਂਦੇ ਹਨ। ਅਤੇ ਹੁਣ ਆਪਾਂ ਚੱਲਦੇ ਹਾਂ ਹੁਣ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ। ਹੁਣ ਅਸੀਂ ਪੌੜੀਆਂ ਚੜ੍ਹ ਕੇ ਜੀ ਉੱਪਰ ਆ ਗਏ ਹਾਂ ਦਰਬਾਰ ਸਾਹਿਬ ਵਿਖੇ। ਹੁਣ ਚੱਲਦੇ ਹਾਂ ਅੰਦਰ। ਇੱਧਰ ਵਾਲੀਆਂ ਪੌੜੀਆਂ ਰਹਿ ਗਈਆਂ ਹਨ, ਪੌੜੀਆਂ ਚੜ੍ਹ ਕੇ ਸਿੱਧਾ ਸੱਜੇ ਪਾਸੇ ਦਰਬਾਰ ਸਾਹਿਬ ਹੈ ਜੀ। ਆਓ ਕਰੀਏ ਦਰਸ਼ਨ, ਬਣੇ ਰਹੋ ਵੀਡੀਓ ਵਿੱਚ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, Dhiman saab 1313, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸਾਨੂੰ ਹੌਸਲਾ ਹੋ ਜਾਂਦਾ ਹੈ ਜਦੋਂ ਤੁਸੀਂ ਸ਼ੇਅਰ ਕਰਦੇ ਹੋ। ਹੁਣ ਆਪਾਂ ਦਰਬਾਰ ਸਾਹਿਬ ਵਿਖੇ ਪਹੁੰਚ ਗਏ ਹਾਂ, ਆਓ ਕਰੀਏ ਦਰਸ਼ਨ ਦਰਬਾਰ ਸਾਹਿਬ ਦੇ।
ਅਬਿਨਾਸੀ ਅਲਖ ਗੋਬਿੰਦ ਸਲਾਮ ਖਸਮ ਹਮਾਰਾ। ਤੇਰੇ ਦਾਸ ਕੋ ਕਿਸ ਕੀ ਕਾਣ, ਜਿਸ ਕੀ ਮੇਰਾ ਰਾਖੇ ਆਣ। ਜੋ ਲੌਂਡਾ ਪ੍ਰਭ ਕੀਆ ਜਾਤ, ਤਿਸ ਲੌਂਡੇ ਕੋ ਕਿਸ ਕੀ ਤਾਤ। ਬੇਮੋਹਤਾਜਾ ਬੇਮੁਤਾਜ ਬੇਪਰਵਾਹ, ਨਾਨਕ ਦਾਸ ਕਹੋ ਗੁਰਵਾ। ਆਸਾ ਮਹਲਾ ਪੰਜਵਾਂ। ਹਰ ਛੋੜੋ ਸੇ ਰਸ ਮਾਤਾ, ਘਰ ਮੈਂ ਵਸਤ ਬਾਹਰ ਉਠ ਜਾਤਾ। ਸੁਣੀ ਨਾ ਜਾਏ ਸਚ ਅੰਮ੍ਰਿਤ ਗਾਥਾ, ਨਾਨਕ ਝੂਠੀ ਲਗੇ ਗਾਥਾ। ਰਹਾਉ। ਮੰਝੋ ਸਾਹਿਬ ਕੈਸੇ ਪਿਰਾਣੀ, ਐਸੇ ਗੁਰ ਹੈ ਅੱਛਾ ਦਿਓ ਪ੍ਰਾਣੀ। ਤਿਸ ਧੂਪ ਜੋ ਸਦੀ ਸੰਗੀ, ਕਾਮ ਨਾ ਆਵੇ ਸੋ ਫਿਰ ਫਿਰ ਮੰਗੀ। ਕਹੁ ਨਾਨਕ ਪ੍ਰਭ ਦੀਨ ਦਿਆਲਾ, ਜਿਉ ਭਾਵੇ ਤਿਉ ਕਰ ਪ੍ਰਤਿਪਾਲਾ। ਆਸਾ ਮਹਲਾ ਪੰਜਵਾਂ। ਜੇ ਪ੍ਰਾਨ ਤਨ ਹਰ ਕੋ ਨਾਮੀ, ਹਉ ਹਉ ਨਿਸੰਗ ਕਾਮ। ਬਿਨ ਹਰ ਨਾਮ ਅਵਰ ਸਭ ਥੋਰਾ, ਦੇਵਤਾ ਗਾਵੇ ਹਰ ਦਰਸ਼ਨ ਮਨ ਮੋਰਾ। ਰਹਾਉ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਣਤ ਕਮਾਵਤ ਨਿਹਾਲ। ਚਰਨ ਕਮਲ ਸੋ ਲਾਗੋ ਮਾਨ, ਸਤਿਗੁਰ ਤੁਠੇ ਕੀਨੋ ਦਾਨ। ਨਾਨਕ ਗੁਰ ਦੀਖਿਆ ਦੀਨ, ਪਰਮ ਅਬਿਨਾਸੀ ਘਟ ਘਟ ਚੀਨ। ਆਸਾ ਮਹਲਾ ਪੰਜਵਾਂ। ਅਨੰਦ ਵਿਨੋਦ ਭਰਪੂਰੇ ਧਾਰਿਆ, ਆਪਣਾ ਕਾਰਜ ਆਪ ਸਵਾਰਿਆ। ਪੂਰ ਸਮਗਰੀ ਪੂਰੇ ਠਾਕੁਰ ਕੀ, ਭਰਪੂਰਤਾ ਰਹੀ ਸੋਭ ਜਾ ਕੀ। ਰਹਾਉ। ਨਾਮ ਨਿਧਾਨ ਜਾ ਕੇ ਨਿਰਮਲ ਸੋਇ, ਆਪੇ ਕਰਤਾ ਅਵਰ ਨ ਕੋਇ। ਜੀਅ ਜੰਤ ਸਭ ਤਾ ਕੇ ਹਾਥ, ਰਵ ਰਹਿਆ ਪ੍ਰਭ ਸਭ ਕੈ ਸਾਥ। ਪੂਰਾ ਗੁਰ ਪੂਰੀ ਬਣਤ ਬਣਾਏ, ਨਾਨਕ ਭਗਤ ਮਿਲੀ ਵਡਿਆਈ। ਆਸਾ ਮਹਲਾ ਪੰਜਵਾਂ।
ਗੁਰ ਕੈ ਸ਼ਬਦ ਮਨਾਵੋ ਮਨ, ਗੁਰ ਕਾ ਦਰਸ਼ਨ ਸੰਚਹੁ ਹਰ ਧਨ। ਉਤਮ ਪਦ ਮੇਰੇ ਰੇ ਸੁਆਉ, ਧਿਆਵੋ ਗਾਵੋ ਗੁਣ ਗੋਬਿੰਦਾ, ਅਤਿ ਪ੍ਰੀਤਮ ਮੋਹਿ ਲਾਗੇ ਨਾਉ। ਰਹਾਉ। ਤ੍ਰਿਪਤਾ ਗਾਵਨ ਸਾਚੇ ਨਾਇ, 68 ਮੱਜਨ ਸੰਗ ਤੁਰਾਏ। ਸਮੈ ਜਾਨੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਤੈ ਭਾਈ ਰੇ। ਰਹਾਉ। ਸਿਰ ਚਨਾ ਰਹੇ ਕਿਆ ਮਾਲੀ, ਖਬਰ ਕਰਤਾ ਹੈ ਪਾਤ ਪਤ ਡਾਲੀ। ਸਗਲ ਬਨਸਪਤ ਆਨ ਚੜਾਈ, ਸਗਲੀ ਫੂਲੀ ਨਿਫਲ ਨਾ ਕਾਈ। ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ, ਨਾਨਕ ਦਾਸ ਤਰੀ ਤਿਨ ਮਾਇਆ। ਆਸਾ ਮਹਲਾ ਪੰਜਵਾਂ। ਰਾਜ ਲੀਲਾ ਤੇਰੇ ਨਾਮ ਬਣਾਈ, ਜੋਗ ਬਣਿਆ ਤੇਰਾ ਕੀਰਤਨ ਗਾਈ। ਸਰਬ ਸੁਖ ਆਪਣੇ ਤੇਰੇ ਓਲੇ, ਬ੍ਰਹਮ ਕੇ ਪਰਦੇ ਸਤਿਗੁਰ ਖੋਲੇ। ਰਹਾਉ। ਹੁਕਮ ਬੂਝੇ ਰੰਗ ਰਸ ਮਾਨੇ, ਗੁਰ ਸੇਵਾ ਮਹਾ ਨਿਰਬਾਣੇ। ਤਿਨ ਤੂੰ ਜਾਤ ਸੋ ਕ੍ਰਿਸ਼ਨ ਦਾਸੀ ਪ੍ਰਵਾਨ, ਨਾਮ ਵਰਤਾ ਸੋਈ ਨਿਰਬਾਣ। ਜਾ ਕੋ ਮਿਲਿਓ ਨਾਮ ਨਿਧਾਨਾ, ਪੰਡਤ ਨਾਨਕ ਤਾ ਕੈ ਪੂਰ ਖਜ਼ਾਨਾ। ਆਸਾ ਮਹਲਾ ਪੰਜਵਾਂ। ਥਿਰ ਜਾਉ।
ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ, ਦਰਸ਼ਨ ਕਰਨ ਤੋਂ ਬਾਅਦ ਹੁਣ ਅਸੀਂ ਆ ਗਏ ਜੀ ਲੰਗਰ ਹਾਲ ਵਿੱਚ। ਇਹ ਦੇਖੋ ਜੀ, ਲੰਗਰ ਹਾਲ ਹੈ ਜੀ ਇਸ ਸਥਾਨ ਦਾ। ਦੇਖੋ ਕਿੰਨੀ ਸੰਗਤ ਆਈ ਹੋਈ ਹੈ, ਇੱਥੋਂ ਹੀ ਪਤਾ ਲੱਗਦਾ ਹੈ। ਕਰੋ ਦਰਸ਼ਨ ਫਿਰ ਇਸ ਲੰਗਰ ਹਾਲ ਦੇ, ਅਤੇ ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਲੰਗਰ ਛਕ ਕੇ ਜਾਇਓ ਅਤੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਸਾਰਾ ਸਿਸਟਮ ਇਸ ਸਥਾਨ ਦਾ। ਜਦੋਂ ਤੁਸੀਂ ਕਮਰੇ ਬੁੱਕ ਕਰਦੇ ਹੋ ਤਾਂ ਉਹ ਵੀ ਇਸ ਸਥਾਨ 'ਤੇ ਇੱਥੇ ਹੀ ਮਿਲਦੇ ਹਨ ਜੋ ਲਿਖਿਆ ਹੋਇਆ ਹੈ। ਤੁਹਾਨੂੰ ਇੱਧਰ ਉੱਧਰ ਘੁੰਮਣੇ ਦੀ ਲੋੜ ਨਹੀਂ, ਸਿੱਧਾ ਲੰਗਰ ਹਾਲ ਵਿੱਚ ਆ ਜਾਓ ਅਤੇ ਸਾਹਮਣੇ ਹੀ ਵੀਰ ਬੈਠੇ ਹੁੰਦੇ ਹਨ। ਇਸ ਸਥਾਨ 'ਤੇ ਆ ਕੇ ਆਪਣਾ ਬੁਕਿੰਗ ਕਰ ਸਕਦੇ ਹੋ ਤੁਸੀਂ। ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ ਚਾਹ ਲਿਖਿਆ ਹੋਇਆ, ਇੱਥੇ ਭਾਫ ਦੇ ਨਾਲ ਚਾਹ ਤਿਆਰ ਕੀਤੀ ਜਾਂਦੀ ਹੈ, ਗਰਮ ਭਾਫ ਦੇ ਨਾਲ। ਦੇਖੋ, ਸਿੱਧਾ ਗਰਮ ਪਾਣੀ ਦੀ ਭਾਫ ਆ ਰਹੀ ਹੈ ਇਸ ਸਥਾਨ 'ਤੇ। ਅੰਦਰ ਜੋ ਲੰਗਰ ਤਿਆਰ ਹੁੰਦਾ, ਉਹ ਵੀ ਗਰਮ ਪਾਣੀ ਦੀ ਭਾਫ ਦੇ ਨਾਲ ਹੀ ਤਿਆਰ ਹੁੰਦਾ ਹੈ। ਹੁਣ ਅਸੀਂ ਦੂਜੇ ਪੁਲ 'ਤੇ ਆ ਗਏ ਹਾਂ ਜੀ। ਇਹ ਜੋ ਜਿੰਦਰੇ ਲੱਗੇ ਹੋਏ ਹਨ, ਇਹਨਾਂ ਵਾਸਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਕਿਉਂ ਲਗਾਉਂਦੇ ਹਨ, ਕੀ ਕਾਰਨ ਹੈ ਇਸ ਦਾ। ਲਿਖਿਆ ਹੋਇਆ ਵੀ ਹੈ ਕਿ ਇਸ ਸਥਾਨ 'ਤੇ ਇਹ ਜਿੰਦਰੇ ਲਗਾਉਣੇ ਮਨ੍ਹਾ ਹਨ, ਪਰ ਫਿਰ ਵੀ ਲੋਕ ਨਹੀਂ ਹਟਦੇ, ਫਿਰ ਵੀ ਲਗਾਈ ਜਾਂਦੇ ਹਨ। ਇਹ ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦਿਖ ਰਿਹਾ ਹੈ ਜੀ ਅਤੇ ਸਾਈਡ 'ਤੇ ਮੰਦਿਰ ਵੀ ਦਿਖ ਰਿਹਾ ਹੈ ਜੀ। ਇਹ ਦੇਖੋ ਜੀ, ਹੁਣ ਪਹਾੜਾਂ ਦਾ ਚੈੱਕ ਕਰੋ ਸਾਰਾ ਸਿਸਟਮ, ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਹੈ। ਹੁਣ ਅਸੀਂ ਉੱਪਰ ਆਏ ਹੋਏ ਹਾਂ। ਤੁਹਾਨੂੰ ਅਲੱਗ-ਅਲੱਗ ਜਗ੍ਹਾ ਤੋਂ, ਸਾਰੇ ਪਾਸੇ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਦੇਣੇ, ਤੁਹਾਨੂੰ ਕੋਈ ਚੀਜ਼ ਰਹਿ ਨਾ ਜਾਵੇ, ਕੋਈ ਐਂਗਲ ਦਿਖਾਉਣ ਤੋਂ। ਇਹੀ ਸਾਡਾ ਮਕਸਦ ਹੈ ਜੀ। ਦੇਖੋ ਜੀ, ਚਾਰੇ ਪਾਸੇ ਪਹਾੜ ਹੀ ਪਹਾੜ ਹਨ। ਦੇਖੋ, ਗਰਮ ਪਾਣੀ ਦੀਆਂ ਭਾਫਾਂ ਨਿਕਲ ਰਹੀਆਂ ਹਨ।
ਇਹ ਜੋ ਤੁਸੀਂ ਪੁਲ ਦੇਖ ਰਹੇ ਹੋ ਖਰਾਬ ਹੋਇਆ ਹੋਇਆ, ਇਹ ਪਿਛਲੇ ਸਾਲ ਦਾ ਜਦੋਂ ਪਾਣੀ ਜ਼ਿਆਦਾ ਆ ਗਿਆ ਸੀ ਬਰਸਾਤਾਂ ਕਾਰਨ, ਉਦੋਂ ਪੁਲ ਨੁਕਸਾਨਿਆ ਗਿਆ ਸੀ ਇਹ। ਸੋ ਇਹ ਸੀ ਸਾਡੀ ਮਨੀਕਰਨ ਸਾਹਿਬ ਦੀ ਵੀਡੀਓ। ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।